Kang Goat Farm ਤੇ ਪਹੁੰਚ ਕੇ ਬਹੁਤ ਹੀ ਵਧੀਆ ਲੱਗਿਆ ਜੀ। ਅਸੀਂ ਦੋ ਦਿਨ ਦੀ ਟ੍ਰੇਨਿੰਗ ਇੱਥੇ ਲਾਈ ਹੈ ਜਨਵਰੀ ਵੀਹ ਇੱਕੀ ਬੈਚ ਦੀ। ਸਾਨੂੰ ਪੂਰਾ ਮਤਲਬ ਕਿ ਪ੍ਰੈਕਟੀਕਲੀ ਸਾਰਾ ਸਮਝਾਇਆ ਗਿਆ ਜੀ।
ਕਰਨ ਵਾਸਤੇ ਸਭ ਤੋਂ ਜ਼ਿਆਦਾ ਇੱਥੇ ਟ੍ਰੇਨਿੰਗ ਜੋ ਕਿ ਮੈਡੀਕਲੀ ਹੋ ਗਿਆ, ਪ੍ਰੈਕਟੀਕਲੀ ਹੋ ਗਿਆ, ਥਿਉਰੀ ਹੋ ਗਿਆ, ਸਾਰੇ ਕਾਸੇ ਦੀ ਟ੍ਰੇਨਿੰਗ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਪ੍ਰਾਪਤ ਹੋਈ। ਬਹੁਤ ਵਧੀਆ ਇੱਥੇ ਰਹਿਣ ਸਹਿਣ ਦਾ, ਆਉਣ ਜਾਣ ਦਾ ਪ੍ਰਬੰਧ ਬਹੁਤ ਵਧੀਆ ਰਿਹਾ।
ਮੈਂ ਤੇ ਇਹ ਮੰਨਦਾ ਕਿ ਜੋ ਇੱਥੇ ਵੇਖਿਆ ਦੋ ਦਿਨ ਦੀ ਟ੍ਰੇਨਿੰਗ ਦੇ ਵਿੱਚ, ਬਹੁਤ ਹੀ ਸੋਹਣੀ ਤੇ ਸਾਫ਼ ਸਪਸ਼ਟ ਗੱਲਾਂ ਦੇ ਵਿੱਚ ਸਭ ਕੁਝ ਮਤਲਬ ਕਿ ਸਮਝਾਇਆ ਗਿਆ।
ਇੱਥੇ ਆਉਣ ਤੋਂ ਬਾਅਦ ਇਹਨਾਂ ਨੇ ਮੈਨੂੰ ਇੰਨਾ ਪਰਫੈਕਟ ਕਰਤਾ ਕਿ ਮੈਂ ਹੁਣ ਪਰਫੈਕਟ ਹੋ ਗਿਆ ਵੀ ਮੈਂ ਆਪਣਾ goat farm ਚਲਾ ਸਕਦਾ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਤੁਸੀਂ ਅੱਜ ਆਏ ਹੋ Kang Goat Farm ਤੇ, ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ।
ਤੇ ਦੱਸੋ ਵੀ ਤੁਸੀਂ ਆਏ ਕੀ ਕਾਰਨ ਸੀ ਤੇ ਕੀ ਐਕਸਪੀਰੀਅੰਸ ਲੈ ਕੇ ਚੱਲੇ ਹੋ ਇੱਥੋਂ?
Kang Goat Farm ਤੇ ਪਹੁੰਚ ਕੇ ਬਹੁਤ ਹੀ ਵਧੀਆ ਲੱਗਿਆ ਜੀ। ਅਸੀਂ ਦੋ ਦਿਨ ਦੀ ਟ੍ਰੇਨਿੰਗ ਇੱਥੇ ਲਾਈ ਹੈ ਜਨਵਰੀ ਵੀਹ ਇੱਕੀ ਬੈਚ ਦੀ। ਸਾਨੂੰ ਪੂਰਾ ਮਤਲਬ ਕਿ ਪ੍ਰੈਕਟੀਕਲੀ ਤੇ ਵੈਸੇ ਵੀ ਫੀ ਕਾਪੀਆਂ ਤੋਂ, ਪੈਨ ਤੋਂ ਸਾਰਾ ਸਮਝਾਇਆ ਗਿਆ ਜੀ। ਹਾਂਜੀ, ਥਿਊਰੀ ਵੀ ਪ੍ਰੈਕਟੀਕਲ ਵੀ ਸਾਰਾ ਵਿੱਚ farm ਦੇ ਖੜ੍ਹ ਕੇ ਸਾਰਾ ਸਮਝਾਇਆ ਗਿਆ, ਦੱਸਿਆ ਗਿਆ। ਰਹਿਣ ਸਹਿਣ ਦਾ ਪੂਰਾ ਪ੍ਰਬੰਧ ਇੱਥੇ ਮਿਲਿਆ ਜੀ। ਰੋਟੀ ਪਾਣੀ ਬਹੁਤ ਸੋਹਣਾ ਸਾਰਾ ਪ੍ਰਬੰਧ ਕੀਤਾ ਗਿਆ ਜੀ ਇੱਥੇ farm ਤੇ।
ਤੁਸੀਂ ਕੀ ਲੈ ਕੇ ਚੱਲੇ ਹੋ ਤੇ ਕੀ ਸੁਨੇਹਾ ਦੇ ਦੇ ਰਹੇ ਹੋ ਬਾਕੀ ਆਪਣੇ ਸਾਥੀ ਜਿਹੜੇ ਹੋਰ ਬੱਕਰੀ ਪਾਲਕ ਵੀਰ ਨੇ?
ਅੱਜ ਦੇ ਸਮੇਂ ਦੇ ਵਿੱਚ ਇਸ ਕੰਮ ਦੀ ਬਹੁਤ ਹੀ ਵੱਧ ਲੋੜ ਆ, ਡਿਮਾਂਡ ਆ ਜੀ। ਤੇ ਮੈਂ ਤਾਂ ਇਹ ਮੰਨਦਾ ਕਿ ਜੋ ਇੱਥੇ ਵੇਖਿਆ ਦੋ ਦਿਨ ਦੀ ਟ੍ਰੇਨਿੰਗ ਦੇ ਵਿੱਚ, ਬਹੁਤ ਹੀ ਸੋਹਣੀ ਤੇ ਸਾਫ਼ ਸਪਸ਼ਟ ਗੱਲਾਂ ਦੇ ਵਿੱਚ ਸਭ ਕੁਝ ਮਤਲਬ ਕਿ ਸਮਝਾਇਆ ਗਿਆ। ਹਰ ਇੱਕ ਤਰੀਕੇ ਦੇ ਨਾਲ ਬੜਾ ਸਪਸ਼ਟ ਦੱਸਿਆ ਗਿਆ। ਕੱਲੀ ਕੱਲੀ ਗੱਲ ਬੜੇ ਧਿਆਨ ਨਾਲ, ਰਮਾਨ ਨਾਲ ਕੱਲੀ ਕੱਲੀ ਗੱਲ ਕੱਲੇ ਕੱਲੇ ਸਟੂਡੈਂਟ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਸਮਝ ਲੱਗੀ? ਕੋਈ ਤੁਹਾਡੀ ਕੁਐਰੀ ਹੋਵੇ, ਤੁਸੀਂ ਦੁਬਾਰਾ ਦੋ ਵਾਰੀ, ਤਿੰਨ ਵਾਰੀ ਪੁੱਛ ਸਕਦੇ ਜੇ। ਬਹੁਤ ਹੀ ਵਧੀਆ ਤਰੀਕੇ ਨਾਲ ਸਭ ਕੁਝ ਦੱਸਿਆ ਗਿਆ ਜੀ। ਅਸੀਂ ਧੰਨਵਾਦ ਕਰਦੇ ਹਾਂ ਕੰਗ ਸਾਹਿਬ ਦਾ, ਬਾਸੀ ਸਾਹਿਬ ਦਾ, ਫੂਲੇਵਾਲ ਸਰ ਦਾ, ਬਹੁਤ ਧੰਨਵਾਦ ਹੈ ਜੀ ਸਾਨੂੰ ਸਮਝਾਉਣ ਦੇ ਲਈ।
ਬਹੁਤ ਮਿਹਰਬਾਨੀ ਵੀਰੇ। ਤੇ ਬਾਈ ਜੀ, ਤੁਹਾਡਾ ਆਪਣਾ ਨਾਮ ਦੱਸੋ ਕੀ ਹੈ ਤੇ ਦੱਸੋ ਵੀ ਤੁਸੀਂ ਕੰਗ ਫਾ Kang Goat Farm ਤੇ ਕੀ ਐਕਸਪੀਰੀਅੰਸ ਲੈ ਕੇ ਚੱਲੇ ਹੋ ਅੱਜ?
ਸਭ ਤੋਂ ਪਹਿਲਾਂ ਧੰਨਵਾਦ ਜੀ Kang Goat Farm ਦਾ। ਮੇਰਾ ਨਾਮ ਜਗਪ੍ਰੀਤ ਸਿੰਘ ਕੰਗ, ਮੈਂ ਮਲੋਟ ਏਰੀਏ ਤੋਂ ਆਇਆ। ਸਭ ਤੋਂ ਪਹਿਲਾਂ ਜੋ ਵੀ ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਵੀ ਮੈਂ ਪਹਿਲਾਂ ਵੀ goat farming ਕਰ ਚੁੱਕਿਆ, ਜਿਹਦੇ ਵਿੱਚ ਕਿਸੇ ਟਾਈਮ ਮੈਂ ਫੇਲ ਹੋ ਗਿਆ ਕਹਿ ਸਕਦਾ ਮੈਂ। ਉਹ ਆਪਦੀਆਂ ਅਣਗਹਿਲੀਆਂ ਸੀਗੀਆਂ ਜਿਹੜੀਆਂ ਉਸ ਟਾਈਮ ਅਣਗਹਿਲੀਆਂ ਹੋਈਆਂ, ਉਹਨਾਂ ਦੀ ਕਵਰਿੰਗ ਕਰਨ ਵਾਸਤੇ ਸਭ ਤੋਂ ਜ਼ਿਆਦਾ ਇੱਥੇ ਟ੍ਰੇਨਿੰਗ ਜੋ ਕਿ ਮੈਡੀਕਲੀ ਹੋ ਗਿਆ, ਪ੍ਰੈਕਟੀਕਲੀ ਹੋ ਗਿਆ, ਥਿਉਰੀ ਹੋ ਗਿਆ, ਸਾਰੇ ਕਾਸੇ ਦੀ ਟ੍ਰੇਨਿੰਗ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਪ੍ਰਾਪਤ ਹੋਈ। ਬਹੁਤ ਵਧੀਆ ਇੱਥੇ ਰਹਿਣ ਸਹਿਣ ਦਾ, ਆਉਣ ਜਾਣ ਦਾ ਪ੍ਰਬੰਧ ਬਹੁਤ ਵਧੀਆ ਰਿਹਾ। ਸਾਡੇ ਸਭ ਤੋਂ ਖਾਸ ਗੱਲ ਜਿਹੜੀ ਕਿ ਮੈਨੂੰ ਮਹਿਸੂਸ ਹੋਈ ਹੈ। ਕਿਸੇ ਵੀ ਗੱਲ ਬਹੁਤ ਸ- ਵਧੀਆ ਇੱਥੇ ਰਹਿਣ ਸਹਿਣ ਦਾ, ਆਉਣ ਜਾਣ ਦਾ ਪ੍ਰਬੰਧ ਬਹੁਤ ਵਧੀਆ ਰਿਹਾ। ਸਾਡੇ ਸਭ ਤੋਂ ਖਾਸ ਗੱਲ ਜਿਹੜੀ ਕਿ ਮੈਨੂੰ ਮਹਿਸੂਸ ਹੋਈ ਹੈ, ਕਿਸੇ ਵੀ ਗੱਲ ਦਾ ਡਾਕਟਰ ਸਾਹਿਬਾਂ ਵੱਲੋਂ, ਕੰਗ ਸਾਹਿਬ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਓਹਲਾ ਨਹੀਂ ਰੱਖਿਆ ਗਿਆ, ਜਿਸ ਦਾ ਜੋ ਵੀ ਆਪਾਂ ਗੱਲਬਾਤ ਸ਼ੇਅਰ ਕਰਨੀ ਚਾਹੀਏ, ਕੋਈ ਪਰਸਨਲ ਜਾਂ ਕੋਈ ਨੌਲੇਜ ਵਾਸਤੇ, ਉਸ ਨੂੰ ਬਹੁਤ ਹੀ ਆਰਾਮਦਾਇਕ ਤਰੀਕੇ ਨਾਲ ਸਮਝਾਇਆ ਗਿਆ। ਇਸ ਚੀਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਸਾਹਿਬ, ਡਾਕਟਰ ਫੁੱਲੇਵਾਲ ਸਾਹਿਬ ਦਾ, ਡਾਕਟਰ ਬਾਸੀ ਸਾਹਿਬ ਦਾ ਅਤੇ ਕੰਗ ਸਾਹਿਬ ਦਾ ਵੀ, ਵੀ ਇਹਨਾਂ ਨੇ ਬਹੁਤ ਹੀ ਵਧੀਆ ਨੌਲੇਜ ਦਿੱਤੀ ਹੈ, ਜਿਸ ਵਿੱਚ ਆਪਾਂ ਨੂੰ ਆਉਣ ਵਾਲੀਆਂ ਬਿਮਾਰੀਆਂ, farm ਨੂੰ ਫੇਲ ਨੂੰ ਕਾਮਯਾਬ ਕਰਨ ਵਾਸਤੇ ਜੋ ਵੀ ਨੌਲੇਜ ਦੀ ਜ਼ਰੂਰਤ ਸੀ, ਉਹ ਸਭ ਨੂੰ ਆਰਾਮਦਾਇਕ ਤਰੀਕੇ ਨਾਲ ਸਿਖਾਇਆ ਗਿਆ, ਸਮਝਾਇਆ ਗਿਆ।
ਬਹੁਤ ਮਿਹਰਬਾਨੀ।
ਧੰਨਵਾਦ ਜੀ।
ਤੇ ਤੁਹਾਨੂੰ ਕੋਈ ਆਉਣ ਜਾਣ ਦੀ ਕੋਈ ਦਿੱਕਤ ਹੋਈ? ਬੱਸ ਸਟੈਂਡ ਤੁਸੀਂ ਬੱਸ ਤੇ ਆਏ?
ਬੱਸ ਤੇ ਆਏ ਮੈਂ ਅਸੀਂ
ਬੱਸ ਤੇ ਆਏ, ਦ- ਦ- ਕਿਵੇਂ ਪਹੁੰਚੇ ਫਿਰ ਇੱਥੇ farm ਤੇ?
ਸਰ, ਬੱਸ ਸਟੈਂਡ ਤੇ ਜਦੋਂ ਉਤਰੇ ਆ, ਆਪਣਾ ਟੈਕਸੀ ਡਰਾਈਵਰ ਬਾਊ ਰਾਮ ਜੀ ਉੱਥੇ ਖੜੇ ਸੀਗੇ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਨਾਲ ਦੇ ਨਾਲ ਸਾਨੂੰ ਆਪਦੇ ਨਾਲ ਕਰਕੇ, ਦੋ ਮੁੰਡੇ ਹੋਰ ਵੀ ਨਾਲ ਆਏ ਹੋਏ ਸੀਗੇ, ਅਸੀਂ ਨਾਲ ਦੇ ਨਾਲ ਉੱਥੋਂ ਟੈਕਸੀ ਦੇ ਵਿੱਚ ਬੈਠੇ ਆ, ਆਰਾਮਦਾਇਕ ਤਰੀਕੇ ਨਾਲ ਇੱਥੇ ਤੁਹਾਡੇ farm ਤੇ ਵਿਜ਼ਿਟ ਹੋਈ।
ਕੋਈ ਦਿੱਕਤ ਆਈ? ਹਾਂਜੀ। ਯਾ ਯਾ ਮਿਹਰਬਾਨੀ।
Thank you sir.
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਾ ਉਹਦੇ ਟੈਕਸੀ
ਨਹੀਂ ਸਰ, ਕਿਸੇ ਤਰ੍ਹਾਂ ਦਾ ਕੋਈ ਚਾਰਜਸ ਨਹੀਂ ਆਪਣੇ ਪੇ ਹੋਏ।
ਟੈਕਸੀ 'ਚ ਦੇਖੋ ਬਾਈ ਜੀ, ਇਹ Kang Goat Farm ਦੀ ਰਵਾਇਤ ਹੈ ਵੀ ਕੋਈ ਨਾ ਕੋਈ ਨਵੀਂ ਚੀਜ਼ ਕਰਨੀ ਕਰਨੀ ਅਸੀਂ ਇੱਥੇ ਹਰ ਟ੍ਰੇਨਿੰਗ ਤੇ। ਤੇ ਮੈਨੂੰ ਲੱਗਦਾ ਸਾਡਾ ਪਹਿਲੀ ਟ੍ਰੇਨਿੰਗ ਗਰੁੱਪ ਹੋਊਗਾ ਪੰਜਾਬ ਦੇ ਵਿੱਚ ਜਿਹਨੇ ਕਿ ਟੈਕਸੀ ਲਾਈ ਹੋਵੇ ਆਪਣੇ ਵੀਰਾਂ ਲਈ, ਭੈਣਾਂ ਲਈ ਜਿਹੜੇ ਬੱਸਾਂ 'ਚ ਆ ਰਹੇ ਨੇ, ਵੀ ਟੈਕਸੀ ਲੈ ਕੇ Kang Goat Farm ਤੇ ਆਉਣਾ, ਇੱਥੋਂ ਸ਼ਾਮ ਨੂੰ ਹੋਟਲ ਜਾਣਾ ਹੈ, ਹੋਟਲ ਤੋਂ ਫੇਰ ਵਾਪਸ ਆਉਣਾ ਹੈ ਤੇ ਅੱਜ ਸ਼ਾਮ ਨੂੰ ਫੇਰ ਬੱਸ ਸਟੈਂਡ ਤੇ ਜਾਣਾ ਹੈਗਾ। ਤੇ ਅਸੀਂ ਬਾਈਆਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਬਾਈ ਜੀ, ਤੁਸੀਂ ਵੀ ਆਪਣਾ ਦੱਸੋ ਵੀ ਕੀ ਤੁਹਾਨੂੰ ਕਿੱਥੋਂ ਆਏ ਤੇ ਕੀ ਤੁਹਾਡਾ ਐਕਸਪੀਰੀਅੰਸ ਹੈਗਾ, ਬਾਈਆਂ ਨੂੰ ਦੱਸੋ ਜਰਾ ਥੋੜਾ ਜਿਹਾ।
ਹਾਂਜੀ, ਮੈਂ ਸਭ ਤੋਂ ਪਹਿਲਾਂ ਜੀ Kang Goat Farm ਦਾ ਬਹੁਤ ਧੰਨਵਾਦੀ ਹਾਂ ਕਿ ਮੈਂ ਅਨਨੋਨ ਬੰਦਾ, ਮੈਂ ਕੋਈ ਬੱਕਰੀ ਬਾਰੇ ਕਦੇ ਨੌਲੇਜ ਨਹੀਂ ਲਈ। ਇੱਥੇ ਆਉਣ ਤੋਂ ਬਾਅਦ ਇਹਨਾਂ ਨੇ ਮੈਨੂੰ ਇੰਨਾ ਪਰਫੈਕਟ ਕਰਤਾ ਕਿ ਮੈਂ ਹੁਣ ਪਰਫੈਕਟ ਹੋ ਗਿਆ ਵੀ ਮੈਂ ਆਪਣਾ goat farm ਚਲਾ ਸਕਦਾ। ਬਾਕੀ ਇੱਥੇ ਆਉਣ ਜਾਣ 'ਚ ਕੋਈ ਪ੍ਰੋਬਲਮ ਨਹੀਂ ਹੋਈ। ਖਾਣਾ ਇਹਨਾਂ ਦਾ ਬਹੁਤ ਵਧੀਆ ਸੀ। ਹੋਟਲ ਵਿੱਚ ਰਹਿਣ ਲਈ ਪੂਰਾ ਪ੍ਰਬੰਧ ਸੀਗਾ। ਬੰਦਾ ਲੈ ਇਹਨਾਂ ਦਾ ਡਰਾਈਵਰ ਸੀ ਬਾਬੂ ਰਾਮ, ਉਹ ਲੈ ਕੇ ਆਉਂਦਾ ਸੀ ਤੇ ਛੱਡ ਕੇ ਆਉਂਦਾ ਸੀ। ਯਾਨੀ ਮੈਂ ਇਸ goat farm ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਇੰਨੇ ਬੰਦਿਆਂ ਨੂੰ ਪਰਫੈਕਟ ਕਰਤਾ ਟ੍ਰੇਨਿੰਗ ਦੇ ਕੇ ਵੀ ਉਹ ਆਪਣਾ farm ਚਲਾ ਸਕਦੇ ਨੇ।
ਕੀ ਤੁਸੀਂ ਕਿਸੇ ਨੂੰ ਆਪਣੇ ਕੋਲੋਂ ਰਿਕਮੈਂਡ ਕਰੋਗੇ ਵੀ Kang Goat Farm ਦੀ ਟ੍ਰੇਨਿੰਗ ਲੈਣੀ ਹੈ ਜਾਂ ਨਹੀਂ ਲੈਣੀ, ਉਹ ਚੰਗੇ ਨੇ, ਮਾੜੇ ਨੇ, ਕੁਝ ਜੋ ਵੀ ਹੈ ਤੁਹਾਡੇ ਮਨ 'ਚ ਖੁੱਲ੍ਹ ਕੇ ਦੱਸੋ।
ਹਾਂ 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 ਹਾਂਜੀ ਨਹੀਂ, ਜੇ ਸਾਡੇ ਤੋਂ ਕੋਈ ਵੀ ਪੁੱਛੂਗਾ ਅਸੀਂ goat farm ਦੀ ਟ੍ਰੇਨਿੰਗ ਲੈਣੀ ਹੈ ਤੇ ਅਸੀਂ Kang Goat Farm ਨੂੰ ਪ੍ਰੈਫਰੈਂਸ ਦੇਵਾਂਗੇ, ਕਿਉਂਕਿ ਇੱਥੇ ਰਹਿਣ ਸਹਿਣ ਦਾ ਬਹੁਤ ਹੀ ਵਧੀਆ ਤਰੀਕਾ, ਖਾਣ ਪੀਣ ਦਾ ਬਹੁਤ, ਜਿਹੋ ਜਿਹਾ ਤੁਸੀਂ ਆਪਣੇ ਘਰ 'ਚ ਟ੍ਰੇਨਿੰਗ ਕਰ ਲਈ, ਜਿਹੋ ਜਿਹੀ ਤੁਸੀਂ ਇੱਥੇ Kang Goat Farm 'ਤੇ ਆ ਕੇ ਟ੍ਰੇਨਿੰਗ ਕਰ ਲਈ, ਬਹੁਤ ਵਧੀਆ ਚੀਜ਼ ਹੈ।
ਮਿਹਰਬਾਨੀ ਵੀਰੇ ਬਹੁਤ ਬਹੁਤ ਤੁਹਾਡੀ।
ਹਾਂਜੀ, ਹਾਂ, thank.
ਤੇ ਕੀ ਨਾਂ ਤੁਹਾਡਾ ਬਾਈ ਜੀ?
ਮੇਰਾ ਮੈਂ ਮੈਂ ਸਤਨਾਮ ਸਿੰਘ ਹਾਂ, ਸਮਰਾਲੇ ਤੋਂ ਸਮਰਾਲੇ ਤੋਂ ਬਿਲੋਂਗ ਕਰਦਾ।
ਕਿੱਥੋਂ ਆਏ? ਸਮਰਾਲੇ ਤੋਂ ਆਏ ਹੋ, ਠੀਕ ਹੈ।
ਹਾਂਜੀ, ਸਤਨਾਮ ਸਿੰਘ।
ਤੇ ਤੁਹਾਡਾ ਮਤਲਬ ਬੁਕਿੰਗ ਵੀ ਕਾਫੀ ਲੇਟ ਤੁਸੀਂ ਕਰਾਈ ਹੈ, ਖੜੇ ਪੈਰ ਨੇੜੇ ਤੇ ਕਿ ਪਹਿਲਾਂ ਕਰਾਈ ਸੀ?
ਨਹੀਂ ਨਹੀਂ, ਮੈਂ ਪਹਿਲਾਂ ਕਰਾ ਲਈ ਸੀ, ਪੰਦਰਾਂ ਦਿਨ ਪਹਿਲਾਂ ਕਰਾ ਲਈ ਸੀ।
ਪਹਿਲਾਂ ਕਰਵਾ ਲਈ ਸੀ, ਠੀਕ ਹੈ।
ਤੇ ਭਾਜੀ, ਤੁਹਾਡਾ ਕੀ ਸ਼ੁਭ ਨਾਂ ਹੈ ਤੇ ਕੀ ਆਪਣਾ ਦੱਸੋ, ਇੰਟਰੋਡਕਸ਼ਨ ਦਿਓ ਥੋੜੀ ਜਿਹੀ ਸਾਥੀਆਂ ਨੂੰ।
ਸਰ, ਮੇਰਾ ਜ਼ਿਲ੍ਹਾ ਤਰਨਤਾਰਨ ਹੈ ਜੀ।
ਅੱਛਾ, ਤਰਨਤਾਰਨ ਤੋਂ ਆਏ ਹੋ?
ਹਾਂਜੀ, ਅਤੇ ਮੈਂ ਕੁਛ ਟਾਈਮ ਮੁਹਾਲੀ ਪੰਦਰਾਂ ਦਿਨ ਪਹਿਲਾਂ ਬਾਹਰੋਂ ਆਇਆ ਜੀ।
ਕਿੱਥੋਂ ਆਏ ਹੋ?
ਮੈਂ ਸਰ ਬਰਨਾਈ ਗਿਆ ਸੀ।
ਅੱਛਾ।
ਹਾਂਜੀ, ਅਤੇ ਉੱਥੋਂ ਤੁਹਾਡੀ ਵੀਡੀਓ ਵੇਖ ਰਹੇ ਆ, ਉਹਨਾਂ ਵੇਖ ਕੇ।
ਤੇ ਮੇਰਾ ਕਿ ਸਾਡਾ ਕਿਵੇਂ ਪਤਾ ਲੱਗਾ ਸੀ ਟ੍ਰੇਨਿੰਗ ਦਿੰਦੇ ਆ ਇੰਨੀ ਦੂਰ ਬੈਠਿਆਂ ਨੂੰ?
ਸਰ, ਯੂਟਿਊਬ ਤੋਂ ਵੇਖੀਦਾ ਸੀ।
ਅੱਛਾ, ਉੱਥੇ ਜਾ ਕੇ ਵੀ ਉੱਥੇ ਪਏ?
ਵੇਖੀ ਜਾਈਦਾ ਹੋਰ ਜੀ।
ਅੱਛਾ ਜੀ, ਬਹੁਤ ਮਿਹਰਬਾਨੀ ਤੁਹਾਡੀ।
ਹਾਂਜੀ। ਅਤੇ ਉਹਨੂੰ ਵੀ ਹੋਏ ਮਨ 'ਚ ਲਾਲਸਾ ਵੀ ਵੇਖ ਕਰਨੀ ਜ਼ਰੂਰ, ਜੋ ਹੋਵੇ ਮਰਜ਼ੀ ਹੋਵੇ।
ਤੁਹਾਡਾ ਬਹੁਤ ਤੁਸੀਂ ਧੰਨਵਾਦੀ ਹਾਂ, ਤੁਸੀਂ ਇੰਨੀ ਦੂਰੋਂ ਚੱਲ ਕੇ ਤੇ ਪੰਦਰਾਂ ਦਿਨ ਪਹਿਲਾਂ ਆ ਕੇ ਤੇ ਅੱਜ ਤੁਸੀਂ ਸਾਡੇ farm ਤੇ ਟ੍ਰੇਨਿੰਗ ਲੈਣ ਆਏ ਹੋ।
ਹਾਂਜੀ।
ਬਹੁਤ ਤੁਹਾਡੀ ਅਸੀਂ ਸ਼ੁਕਰਗੁਜ਼ਾਰ ਹਾਂ ਤੁਹਾਡੇ। ਕੀ ਸੁਨੇਹਾ ਦਵੋਗੇ ਜਿਹੜੇ ਬਾਕੀ ਬੰਦੇ ਆਪਣੇ ਵੀਰ ਭਾਈ ਬਾਹਰ ਬੈਠੇ ਨੇ, ਇਲੀਗਲ ਬੈਠੇ ਨੇ, ਲੀਗਲਾਂ ਦੀ ਨਹੀਂ ਮੈਂ ਗੱਲ ਕਰਦਾ, ਜਿਹੜੇ ਇਲੀਗਲ ਬੈਠੇ ਨੇ ਉਹਨਾਂ ਲਈ ਕੀ ਸੁਨੇਹਾ?
ਠੀਕ ਸਰ। ਵੀਰ ਜੀ, ਮੇਰਾ ਹਿਸਾਬ ਨਾਲ ਜਿੱਦਾਂ ਹੀ ਉਹ ਇੱਥੇ ਵੇਖਿਆ ਸਾਰਾ ਕੁਛ, ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ।
ਹਾਂਜੀ,
ਜੋ ਵੀਰ ਜੀ ਵੀ ਨਾਲ ਆਪਣਾ ਕਿੱਤਾ ਰੱਖਣਾ ਚਾਹੀਦਾ ਜ਼ਰੂਰੀ, ਜਿੱਦਾਂ ਮਾਲ ਡੰਗਰ ਨਾਲ ਜ਼ਰੂਰੀ ਲਾਜ਼ਮੀ ਚਾਹੀਦਾ ਜੀ ਨਾਲ।
ਬਿਲਕੁਲ ਬਿਲਕੁਲ ਚਾਹੀਦਾ, ਹਾਂ ਠੀਕ ਹੈ ਬਾਈ ਜੀ।
ਹਾਂਜੀ, ਧੰਨਵਾਦ ਸਰ।